ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Cheema dairy farm ਦੇ ਉੱਤੇ। ਆ ਜਿਹੜੀ ਵੀਡੀਓ ਆ ਗਈ, ਇਹ ਪਿੰਡ ਕੁੰਭੜਵਾਲ, ਏਰੀਆ ਬਰਨਾਲਾ, ਜ਼ਿਲ੍ਹਾ ਸੰਗਰੂਰ। ਚੌਥੇ ਸੂਏ ਬੂਰੀ ਮੱਝ ਸੂਈ ਪਈ ਹੈ। ਜੇ ਕਿਸੇ ਵੀ ਵੀਰ ਨੇ ਲੈਣੀ ਹੋਵੇ ਤਾਂ ਲੈ ਸਕਦਾ ਹੈ। ਦੋ ਮਹੀਨਿਆਂ ਦੀ ਚੈੱਕ ਪਾਸ ਗੱਭਣ, ਦੁੱਧ ਨੌਂ ਲੀਟਰ। ਫੋਨ ਨੰਬਰ ਹੈ ਜਿਹੜਾ ਉਹ ਨੀਚੇ ਆ ਦਿੱਤਾ ਹੋਇਆ, ਇਸ 'ਤੇ ਸੰਪਰਕ ਕਰਕੇ ਇਸ ਦਾ ਰੇਟ ਅਤੇ ਬਾਕੀ ਸਾਰਾ ਕੁਛ ਪਤਾ ਕਰ ਲਿਓ। ਅਤੇ ਬਾਕੀ ਵਧੀਆ ਠੰਡੀ ਸੀਲ ਹੈਗੀ ਆ, ਮਗਰ ਇਹਦੇ ਕੱਟਾ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਮੇਰਾ Cheema dairy farm channel ਨਵਾਂ ਬਣਾਇਆ ਹੈ, ਜੋ ਕਿ ਇਸ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਬੈਲ ਆਈਕੋਨ ਦਾ ਬਟਨ ਦੱਬ ਕੇ ਘੰਟੀ 'ਤੇ ਆਲ ਤੇ ਘੰਟੀ 'ਤੇ ਆਲ ਕਰੋ। ਧੰਨਵਾਦ।